ਹਾਂਜੀ, ਦੋ ਸੌ ਰੁਪਏ ਪਿੱਛੇ ਅਗਲੇ ਸਾਡੇ ਨਾਲ ਲੜ ਪਏ ਆ।
ਮੇਰਾ ਨਾਮ ਜਤਿੰਦਰ ਸਿੰਘ ਖੇੜਾ ਜੀ, ਮੈਂ ਸੰਸਥਾ ਚਲਾਉਂਦਾ ਖੇੜਾ ਕਾਲਜ ਦੀ।
ਤੇ ਕੀ ਮਸਲਾ ਆਇਆ ਜੀ ਅੱਜ ਜਿਹੜੇ ਦੋ ਨੌਜਵਾਨ ਤੁਹਾਡੀ ਦੁਕਾਨ ਤੇ ਆਏ ਤੇ ਉਹਨਾਂ ਦਾ ਕਹਿਣਾ ਵੀ ਸਾਡੇ ਕੁੱਟਮਾਰ ਹੋਈ?
ਦੋ ਨੌਜਵਾਨ ਆਏ ਆ ਜੀ, ਉਹਨਾਂ ਨੇ ਫਾਰਮ ਭਰਾਇਆ ਹੈ, ਅੱਧਾ ਫਾਰਮ ਭਰਿਆ ਗਿਆ, ਮੇਨਟੇਨੈਂਸ ਆ ਗਈ ਹੈ, ਸਾਈਟ ਅੰਡਰ ਮੇਨਟੇਨੈਂਸ। ਉਹਨਾਂ ਨੇ ਕਿਹਾ ਜੀ ਰੁਕ ਜਾਓ, ਦਸ ਪੰਦਰਾਂ ਮਿੰਟ ਬਾਅਦ, ਅੱਧੇ ਘੰਟੇ ਬਾਅਦ ਫਿਰ ਚੱਲ ਪੈਂਦੀ ਹੈ। ਪਿੱਛੋਂ ਦੇ ਤੇ ਦਿੱਲੀ ਦੇ ਕੰਟਰੋਲ 'ਚ ਨੇ ਸਾਈਟਾਂ, ਸਾਡੇ ਤੁਹਾਡੇ ਤੇ ਬਸ ਹੁੰਦੀਆਂ ਹੀ ਨਹੀਂ। ਨਹੀਂ ਜੀ, ਅਸੀਂ ਨਹੀਂ ਭਰਾਉਣਾ ਜੀ। ਉਹਨਾਂ ਕਿਹਾ ਜੀ ਅੱਧੇ ਘੰਟੇ ਦੀ ਬੰਦੇ ਨੇ ਲੇਬਰ ਲਾਈ, ਉਹਦੇ ਪੈਸੇ ਲੱਗੇ ਆ, ਉਹਨੇ ਲੇਬਰ ਜਾਂ ਤੇ ਅੱਧੀ ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਜਿੰਨੀ ਲੇਬਰ ਉਹਦੀ ਦਿੱਤੀ ਉਹਨੂੰ ਪੈਸੇ ਦਿਓ ਤੇ ਜਾਓ।
ਹੂੰ ਹੂੰ
ਨਹੀਂ ਜੀ, ਅਸੀਂ ਨਹੀਂ ਜੀ, ਆਪੇ ਕਢਾ ਲਾਂਗੇ ਪੈਸੇ, ਸਾਡੇ ਕੋਲ ਬਥੇਰੀ ਸਾਡੇ ਕੋਲ ਸਾਡੇ ਕੋਲ ਬਥੇਰਾ ਜ਼ੋਰ ਹੈਗਾ ਜੀ, ਅਸੀਂ ਆਪੇ ਕਢਾ ਲਾਂਗੇ ਪੈਸੇ।
ਉਹਨਾਂ ਦਾ ਕਹਿਣਾ ਵੀ ਤੁਹਾਡੇ ਬੇਟੇ ਵੱਲੋਂ ਉਹਨਾਂ ਦੇ ਕੜੇ ਮਾਰੇ ਗਏ, ਅੱਖ। ਹੂੰ
ਉਹਨੇ ਦੂਜੇ ਭਰਾ ਨੂੰ ਅੰਦਰ ਬੁਲਾਇਆ, ਆ ਕੇ ਉਹਨੂੰ ਬੇਟੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ, ਉਹਦੀ ਪੱਗ ਲਾਤੀ ਉਹਦੀ। ਕਿਸ ਗੱਲੋਂ? ਜਦ ਮੈਂ ਕਹਿੰਦਾ ਪਿਆ ਉਹਨੂੰ ਕਿ ਮੈਂ ਅਟੈਂਡ ਕਰਨਾ ਪਿਆ ਤੈਨੂੰ, ਕੋਈ ਪ੍ਰੋਬਲਮ ਨਹੀਂ। ਪਿੱਛੋਂ ਸਰਵਰ ਹੋ ਜਾਂਦੇ ਹੁੰਦੇ ਡਾਊਨ ਕਈ ਵਾਰੀ, ਇੰਟਰਨੈਟ ਦੇ ਸਰਵਰ ਨੇ, ਕਿਸੇ ਇਕੱਲੇ ਬੰਦੇ ਦੇ ਵੱਸ ਹੁੰਦਾ ਹੀ ਨਹੀਂ।
ਹੂੰ ਹੂੰ
ਨਹੀਂ ਜੀ, ਮੈਂ ਆਪੇ ਕਢਾ ਲਾਂਗਾ ਪੈਸੇ। ਇਹ ਤਾਂ ਬਦਮਾਸ਼ੀਆਂ ਹੋ ਗਈਆਂ ਯਾਰ, ਦੁਕਾਨਾਂ ਦੇ ਵਿੱਚ ਬਦਮਾਸ਼ੀ ਚੱਲੇਗੀ।
ਨਹੀਂ ਨਹੀਂ ਉਹਨਾਂ ਦਾ ਇਹ ਕਹਿਣਾ ਵੀ ਸਾਡੇ ਤੇ ਕੜੇ ਮਾਰੇ ਗਏ, ਸਾਡੇ ਤੇ ਹਮਲਾ ਕੀਤਾ ਗਿਆ ਵਾ।
ਉਹ ਸਾਰਾ ਹਮਲਾ ਕੀਤਾ ਗਿਆ, ਤੁਸੀਂ ਅਗਲੇ ਦੀ ਪੱਗ ਲਾਹ ਦਿਓ, ਅਗਲੇ ਨੂੰ ਫੜ ਕੇ ਕੁੱਟ ਦਿਓ, ਲੰਮਾ ਪਾ ਦਿਓ, ਅਗਲਾ ਕੀ ਗੱਲ ਆਪਣਾ ਬਚਾਅ ਵੀ ਨਾ ਕਰੇ?
ਹੂੰ ਸੋ ਇਹ ਘਟਨਾ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਹੋਇਆ ਜੀ ਕਵਰੇਜ ਹੋਈ ਹੈ?
ਜ਼ਰੂਰ ਹੋਏਗੀ।
ਹੂੰ ਕੀ ਕਹਿਣਾ ਕੀ ਚਾਹੁੰਦੇ ਹੁਣ ਤੁਸੀਂ?
ਇਹ ਕੋਈ ਇਹ ਅੱਛੀ ਗੱਲ ਨਹੀਂ, ਦੁਕਾਨਾਂ ਤੇ ਜਾ ਕੇ ਇੱਕ ਸ਼ਰੀਫ ਆਦਮੀ ਦੇ ਬਜਾਏ ਗਲ ਪੈਣਾ, ਉਹਦੇ ਕੱਪੜੇ ਪਾੜ ਦੇਣੇ, ਉਹਦੀ ਪੱਗ ਲਾਹ ਦੇਣੀ, ਇਹ ਕੋਈ ਸੈਂਸ ਹੈ? ਮੈਨੂੰ ਤੁਸੀਂ ਦੱਸੋ ਪਹਿਲੇ, ਪੱਤਰਕਾਰ ਹੋਣ ਦੇ ਨਾਤੇ ਤੁਸੀਂ ਮੈਨੂੰ ਦੱਸੋ ਕਿ ਇਹ ਸੈਂਸੀਬਲ ਗੱਲ ਹੈ?
ਕੰਪਲੇਂਟ ਕੀਤੀ ਤੁਸੀਂ ਉਹਨਾਂ ਦੇ ਖਿਲਾਫ?
ਗਏ ਨੇ ਕੋਤਵਾਲੀ ਕੰਪਲੇਂਟ ਲਿਖਾਉਣ ਹੀ ਗਏ ਨੇ, ਇਹ ਕੋਈ ਤਰੀਕਾ ਥੋੜ੍ਹਾ ਹੈਗਾ?
ਹੂੰ ਹੂੰ ਕੀ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਤੁਸੀਂ ਕਿਸੇ ਦੁਕਾਨ ਤੇ ਜਾ ਕੇ, ਸ਼ਰੀਫ ਆਦਮੀ, ਸੌ ਸਾਲ ਪੁਰਾਣੀ ਦੁਕਾਨ ਹੈ।
ਪੁਲਿਸ ਨੇ ਕੀ ਆਸ਼ਵਾਸਨ ਪੁਲਿਸ ਨੇ ਆਸ਼ਵਾਸਨ ਕੀ ਦਿੱਤਾ ਜੀ ਤੁਹਾਡੀ ਸ਼ਿਕਾਇਤ?
ਪੁਲਿਸ ਨੇ ਕਿਹਾ ਜੀ ਠੀਕ ਹੈ ਜੀ, ਅਸੀਂ ਇਹ ਲਿਖਦੇ ਹਾਂ, ਜੋ ਹੋਏਗਾ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਇਨਸਾਫ ਦਵਾਇਆ ਜਾਏਗਾ।
ਮੇਰਾ ਨਾਮ ਦਿਨਕਰ ਕਪੂਰ ਆ।
ਹਾਂਜੀ, ਕੀ ਗੱਲ ਹੋਈ?
ਅਸੀਂ ਖੇੜਾ ਕਾਲਜ ਗਏ ਸੀਗੇ ਫੋਰਮ ਭਰਨ ਅਤੇ ਉੱਥੇ ਉਹਨਾਂ ਦਾ ਮੁੰਡਾ ਮੇਰੇ ਭਰਾ ਦੇ ਨਾਲ ਔਖਾ ਹੋ ਗਿਆ ਸੀਗਾ, ਲੜਨ ਲੱਗ ਗਿਆ ਸੀ ਪੈਸੇ ਦੇ ਪਿੱਛੇ, ਧੱਕੇ ਮੁੱਕੀ ਕੀਤੀ ਉਹਨਾਂ ਨੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਮੈਂ ਜਾ ਕੇ ਸਮਝਾਇਆ, ਉਹਨੇ ਮੈਨੂੰ ਵੀ ਧੱਕੇ ਮਾਰੇ ਆ ਅਤੇ ਉਹਦੇ ਪਾਪਾ ਨੇ, ਮੁੰਡੇ ਨੇ, ਸਟਾਫਾਂ ਨੇ ਫੜ ਕੇ ਕੁੱਟਿਆ ਅਤੇ ਉਸ ਤੋਂ ਬਾਅਦ ਉਹਨੇ ਕੜੇ ਮਾਰੇ, ਅੱਖ ਭੰਨਤੀ। ਉਸ ਤੋਂ ਬਾਅਦ ਮੋਢੇ ਮੁੱਢੇ 'ਤੇ ਵੀ ਕੜੇ ਮਾਰੇ, ਛਾਤੀ 'ਤੇ ਵੀ ਮਾਰੇ ਆ। ਰੀਜ਼ਨ ਕੁਛ ਨਹੀਂ, ਮੁੰਡੇ ਦੇ ਐਟੀਟਿਊਡ ਬਹੁਤ ਜ਼ਿਆਦਾ ਨਜਾਇਜ਼ ਅਤੇ ਸਾਰੇ ਕਸਟਮਰ ਨੂੰ ਖਿੱਚ ਖਿੱਚ ਕੇ ਪੈਂਦਾ ਪਿਆ ਸੀ, ਧੱਕੇ ਮਾਰ ਮਾਰ ਕੱਢਦਾ ਪਿਆ ਸੀ, ਰੂਡ ਕਾਫੀ ਹੈ।
ਤੁਸੀਂ ਕੀ ਕੰਮ ਕਰਾਉਣ ਗਏ ਸੀ ਜੀ ਉਹਨੂੰ?
ਅਸੀਂ ਇੱਕ ਫੋਰਮ ਭਰਵਾਉਣ ਗਏ ਸੀਗੇ ਅਤੇ ਪੈਸੇ ਦਾ ਰੌਲਾ ਹੀ ਨਹੀਂ ਸੀ ਇੰਨਾ, ਪੈਸੇ ਭਾਵੇਂ ਦੋ ਸੌ ਦੇ ਪੰਜ ਸੌ ਲੈ ਲਵੇ, ਕੋਈ ਗੱਲ ਨਹੀਂ ਹੈ ਨਾ।
ਅੱਛਾ ਜੀ, ਪੈਸਿਆਂ ਕਰਕੇ ਕੋਈ ਹੋਈ ਕਿ ਕੀ? ਹਾਂਜੀ।
ਮੇਨ ਹੈਗਾ ਉਹਨੂੰ ਐਟੀਟਿਊਡ ਰੂਡ ਇੰਨਾ ਹੋ ਗਿਆ ਸੀਗਾ, ਅਕਲ ਹੀ ਨਹੀਂ ਸੀ ਗੱਲ ਕਰਨ ਦੀ ਮੁੰਡੇ ਨੂੰ ਬਿਲਕੁਲ।
ਕਿੰਨੇ ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ ਜੀ?
ਮੇਰੇ 'ਤੇ ਸਾਰੇ ਸਟਾਫ ਹੀ ਵਿੱਚ ਇਕੱਠੇ ਸੀਗੇ ਸਾਰੇ, ਤਿੰਨ ਚਾਰ ਜਣੇ ਨੇ ਮੈਨੂੰ ਫੜ ਕੇ ਅਤੇ ਉਹ ਮੁੰਡੇ ਨੇ।
ਕੋਈ ਸੀਸੀ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸੀ ਸੀ ਟੀ ਵੀ ਕੈਮਰੇ ਕਹਿੰਦੇ ਹੈ ਸਾਡੇ ਕੋਲ, ਸਾਨੂੰ ਅਸੀਂ ਦੇਖੇ ਨਹੀਂ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਅਸੀਂ ਕਰਤੀ ਹੈ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਮੰਗ ਕਿ ਉਹਨੂੰ ਪ੍ਰੋਪਰ ਅਰੈਸਟ ਕੀਤਾ ਜਾਵੇ ਅਤੇ ਸਾਰੀਆਂ ਚੀਜ਼ਾਂ 'ਤੇ ਕਾਰਵਾਈ ਕੀਤੀ ਜਾਵੇ।
ਮੈਂ ਦਿਵਾਕਰ ਕਪੂਰ ਜੀ, ਖੇੜਾ ਕਾਲਜ ਮੈਂ ਆਪਣੇ ਬ੍ਰਦਰ ਦੇ ਨਾਲ ਆਪਣੀ ਵਾਈਫ ਦਾ ਪੇਪਰ ਭਰਨ ਗਿਆ ਸੀਗਾ। ਜਦੋਂ ਮੈਂ ਪੇਪਰ ਭਰਨ ਗਿਆ ਖੇੜਾ ਕਾਲਜ, ਉੱਥੇ ਉਹਨਾਂ ਨੇ ਮੈਨੂੰ ਕਿਹਾ ਜੀ ਕਿ ਪਹਿਲਾਂ ਫੀਸ ਜਮ੍ਹਾਂ ਕਰਵਾ ਦਿਓ। ਜਦੋਂ ਮੈਂ ਫੀਸ ਜਮ੍ਹਾਂ ਕਰਵਾ ਦਿੱਤੀ, ਮੈਂ ਪੇਪਰ ਭਰਨ ਚਲਾ ਗਿਆ। ਪੇਪਰ ਭਰਦੇ ਭਰਦੇ ਸਾਈਟ ਅੰਡਰ ਮੇਨਟੇਨੈਂਸ ਚੱਲਦੀ ਸੀਗੀ ਅਤੇ ਇਹਨਾਂ ਨੇ ਕਿਹਾ ਜੀ ਕਿ ਪੇਪਰ ਅੱਜ ਭਰਿਆ ਨਹੀਂ ਜਾਣਾ ਵਾ, ਤੁਸੀਂ ਸ਼ਾਮ ਤੱਕ ਆ ਜਾਇਓ। ਅਤੇ ਮੈਂ ਉਹਨਾਂ ਨੂੰ ਕਿਹਾ, ਵੀਰ ਜੀ, ਮੈਂ ਸ਼ਾਮੀ ਆ ਨਹੀਂ ਸਕਦਾ, ਮੈਂ ਤਾਂ ਆਪਣੇ ਕੰਮ ਜਾਣਾ ਆ, ਮੈਂ ਇੱਦਾਂ ਕਰਾਂ ਕਿਸੇ ਹੋਰ ਕੋਲੋਂ ਭਰਵਾ ਲਵਾਂਗਾ, ਜੇ ਤੁਹਾਡੀ ਨਹੀਂ ਭਰਿਆ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਤੁਸੀਂ ਪੈਸੇ ਵਾਪਿਸ ਕਰ ਦਿਓ। ਉਹ ਕਹਿੰਦੇ ਜੀ ਅੰਡਰ ਮੇਨਟੇਨੈਂਸ ਹੈਗੀ, ਉਹ ਸਾਡੀ ਗਲਤੀ ਨਹੀਂ ਜੀ, ਅਸੀਂ ਨਹੀਂ ਪੈਸੇ ਵਾਪਸ ਕਰਨੇ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ ਉਹਨੂੰ?
ਦੋ ਸੌ ਰੁਪਏ ਦਿੱਤੇ ਸੀਗੇ ਸਰ।
ਅੱਛਾ, ਕਹਿਣ ਦਾ ਮਤਲਬ ਦੋ ਸੌ ਰੁਪਏ ਨਹੀਂ।
ਹਾਂਜੀ, ਦੋ ਸੌ ਰੁਪਏ ਪਿੱਛੇ ਅਗਲੇ ਸਾਡੇ ਨਾਲ ਲੜ ਪਏ ਆ ਅਤੇ ਅਸੀਂ ਦੋ ਸੌ ਰੁਪਏ ਉਹਨਾਂ ਨੂੰ ਦਿੱਤੇ ਅਤੇ ਅਸੀਂ ਉਹਨਾਂ ਨੂੰ ਕਿਹਾ ਕਿ ਠੀਕ ਆ ਭਾਜੀ, ਪੈਸੇ ਵਾਪਸ ਕਰ ਦਿਓ, ਅਤੇ ਉਹ ਕਹਿੰਦਾ ਵੀ ਪੈਸੇ ਵਾਪਸ ਨਹੀਂ ਹੁੰਦੇ। ਮੈਂ ਕਿਹਾ ਸਰ, ਇਹ ਤਾਂ ਗੱਲ ਗਲਤ ਹੈ ਜੇ ਪੈਸੇ ਵਾਪਸ ਨਹੀਂ, ਜੋ ਅਸੂਲਣ ਬਣਦੇ ਤੁਹਾਡੇ ਬਣਦੇ ਆ। ਬਟ ਉਹਨਾਂ ਦਾ ਬੇਟਾ ਜਿਹੜਾ ਸੀਗਾ, ਬਦਤਮੀਜ਼ੀ ਨਾਲ ਗੱਲ ਕਰ ਰਿਹਾ ਸੀਗਾ। ਅੱਗੋਂ ਕਹਿੰਦਾ ਜਾ ਜਿੱਥੋਂ ਲੈਣੇ ਲੈ ਲਾ ਪੈਸੇ ਜਾ ਕੇ, ਮੇਰੇ ਕੋਲ ਨਹੀਂ ਦਿੱਤੇ ਜਾਂਦੇ। ਅਤੇ ਉਸ ਤੋਂ ਬਾਅਦ ਸਾਨੂੰ ਗਾਲੀ ਗਲੋਚ ਕਰਨ ਲੱਗ ਪਿਆ। ਅਤੇ ਫਿਰ ਜਦੋਂ ਅਸੀਂ ਉਹਨੂੰ ਕਿਹਾ ਕਿ ਇਹ ਤਾਂ ਤੁਸੀਂ ਗੱਲ ਗਲਤ ਕਰਦੇ ਪਏ ਹੋ, ਅਗਲਾ ਕਹਿੰਦਾ ਜਾ ਜਿੱਥੇ ਜਾਣਾ ਚਲੇ ਜਾ। ਉਹ ਮੁੰਡੇ 'ਚ ਐਟੀਟਿਊਡ ਬੜਾ ਸੀਗਾ।
ਕਿੰਨੇ ਬੰਦੇ ਤੁਹਾਡੇ ਤੇ ਹਮਲਾ ਕੀਤਾ ਤੁਹਾਡੇ ਬ੍ਰਦਰ ਤੇ?
ਸਾਡੇ ਬ੍ਰ ਮੇਰੇ ਬ੍ਰਦਰ ਦੇ ਅਤੇ ਮੇਰੇ 'ਤੇ ਉਹਨੇ ਹਮਲਾ ਕੀਤਾ, ਪਲੱਸ ਉਹਦੇ ਸਟਾਫ ਨੇ ਉਹਨਾਂ ਦਾ ਸਾਥ ਦਿੱਤਾ, ਉਹਨੂੰ ਫੜ ਕੇ ਸਾਨੂੰ ਫੜ ਲਿਆ ਅਤੇ ਉਹ ਸਾਡੇ ਕੜੇ ਮਾਰੀ ਗਿਆ ਦੋਵਾਂ ਦੇ।
ਹੁਣ ਕੀ ਮੰਗ ਕੀ ਕਰਦੇ ਭਾਜੀ?
ਅਸੀਂ ਮੰਗ ਕਰਦੇ ਇਹ 'ਚ ਪਰਚਾ ਕੀਤਾ ਜਾਏ, ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਇਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਬੰਦੇ 'ਤੇ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕਰਤੀ?
ਹਾਂਜੀ, ਅਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ।
ਪੁਲਿਸ ਵੱਲੋਂ ਕੀ ਇਨਸਾਫ ਦੀ ਮੰਗ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਇਹ ਉਹਨਾਂ ਨੇ ਆਪਣਾ ਕਿਹਾ ਕਿ
ਕੀ ਆਸ਼ ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ?
ਕਿ ਪ੍ਰੋਪਰ ਚੈੱਕ ਕਰਕੇ ਅਤੇ ਅਸੀਂ ਦਿੰਦੇ ਤੁਹਾਡਾ ਪ੍ਰੋਪਰ ਕਰਨਾ।
ਸਾਡੇ ਕੋਲ ਐਨ ਆਰ ਆਈ ਦੋ ਭਰਾ ਆਏ ਸੀਗੇ।
ਹਾਂਜੀ ਸਰ।
ਉਹਨਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ ਆ, ਜਿਨ੍ਹਾਂ ਨੂੰ ਅਸੀਂ ਡਾਕਟ ਕੱਟ ਕੇ ਦੇ ਦਿੱਤਾ ਆ ਵੀ ਜੋ ਰਿ- ਜੋ ਰਿਜ਼ਲਟ ਆਵੇਗਾ, ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ। ਸਰ ਉਹ ਕੋਈ
ਇਹਨਾਂ ਦਾ ਕੋਈ ਫਾਰਮ ਫੁਰਮ ਭਰਨ ਤੋਂ ਕੋਈ ਹੋਇਆ ਆ, ਦੋ ਕੁ ਸੌ ਰੁਪਈਏ ਦੀ ਕੋਈ ਇਸੇ ਕਿ ਹੋਇਆ ਕੋਈ ਇਹਨਾਂ ਦਾ ਵੀ ਕਹਿੰਦੇ ਫਾਰਮ ਨਹੀਂ ਭਰਨਾ ਜਾਏ, ਕਹਿੰਦੇ ਸਾਡੇ ਪੈਸੇ ਪੈਸੇ ਵਾਪਸ ਦੇ ਦਿਓ।
ਹਾਂਜੀ ਹਾਂਜੀ।
ਇਸ ਤੋਂ ਕੋਈ ਬਹਿਸ ਵਸਾਵਾ ਹੋਇਆ ਜੀ।